ਵੀਡੀਓ ਹੈ guru gobind singh ji ਦੇ ਬਾਰੇ ਵਿੱਚ ਕਿ ਉਹਨਾਂ ਦੀ ਪੇਸ਼ਨਗੋਈ ਉਹਨਾਂ ਨੇ ਕੀਤੀ ਸੀ ਔਰ ਉਹ ਸੱਚ ਸਾਬਤ ਹੋਈ। ਬੜੀ ਵਧੀਆ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਵੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਦੋਸਤੋ, 100 ਸਾਖੀ ਵਿੱਚ ਇੱਕ ਪਿੱਪਲ ਦਾ ਜ਼ਿਕਰ ਹੈ, ਜਿਸ ਨੂੰ ਸੁਣ ਕੇ ਮਹਾਰਾਣੀ ਵਿਕਟੋਰੀਆ ਵੀ ਕੰਬ ਗਈ ਸੀ। ਦੋਸਤੋ, ਇਹ ਪੂਰੀ ਗੱਲ ਸੁਣਨ ਵਾਲੀ ਹੈ, ਇਸ ਲਈ ਵੀਡੀਓ ਨੂੰ ਅਖੀਰ ਤੱਕ ਦੇਖਿਓ। ਜੇ ਤੁਸੀਂ ਸ੍ਰੀ guru gobind singh ji ਨੂੰ ਆਪਦਾ ਪਿਤਾ ਮੰਨਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਦੋਸਤੋ, 100 ਸਾਖੀ ਵਿੱਚ ਅਜਿਹਾ ਲਿਖਿਆ ਹੋਇਆ ਹੈ, ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਣ ਲਈ ਮੁਸਲਮਾਨਾਂ ਤੇ ਹਿੰਦੂ ਪਹਾੜੀ ਰਾਜਿਆਂ ਵੱਲੋਂ ਕਸਮਾਂ ਖਾਧੀਆਂ ਜਾ ਰਹੀਆਂ ਸੀ ਤੇ ਮਾਤਾ ਗੁਜਰੀ ਰਾਹੀਂ ਗੁਰੂ ਗੋਬਿੰਦ ਸਿੰਘ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਉਹ ਕਿਲ੍ਹਾ ਛੱਡ ਦੇਣ, ਉਦੋਂ ਸ੍ਰੀ guru gobind singh ji ਨੇ ਆਪਦੇ ਸਿੱਖਾਂ ਨੂੰ ਸਮਝਾਉਂਦਿਆਂ ਹੋਇਆਂ ਕਿਹਾ। guru gobind singh ji ਨੇ ਉਹਨਾਂ ਸਿੱਖਾਂ ਨੂੰ ਕਿਹਾ ਕਿ ਕੁਝ ਸਮਾਂ ਇੱਥੇ ਠਹਿਰ ਜਾਓ, ਅਜੇ ਸਹੀ ਸਮਾਂ ਨਹੀਂ ਹੈ ਅੱਗੇ ਜਾਣ ਦਾ। ਪਰ ਬਹੁਤ ਸਾਰੇ ਸਿੱਖ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਚਲੇ ਗਏ। ਇਸ ਤੋਂ ਬਾਅਦ guru gobind singh ji ਨੇ ਬਚਨ ਕੀਤੇ ਤੇ ਇਹ ਬਚਨ 100 ਸਾਖੀ ਵਿੱਚ ਮਿਲਦੇ ਹਨ। ਇਹ ਬਚਨ ਬੇਦਾਵਾ ਦੇ ਕੇ ਜਾਣ ਵਾਲੇ ਸਿੱਖਾਂ ਦੇ ਸਬੰਧ ਵਿੱਚ ਅਤੇ ਬਾਕੀ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਦਿੱਤੇ ਗਏ ਸੀ। guru gobind singh ji ਨੇ ਕਿਹਾ ਸੀ ਕਿ ਤੁਸੀਂ ਅਜੇ ਮੇਰੀਆਂ ਗੱਲਾਂ ਤੇ ਭਰੋਸਾ ਨਹੀਂ ਕਰ ਰਹੇ, ਮੇਰੀ ਗੱਲ ਯਾਦ ਰੱਖਿਓ, ਤੁਸੀਂ ਸੇਰ ਸੇਰ ਆਟੇ ਲਈ ਵਿਦੇਸ਼ਾਂ ਵਿੱਚ ਭਟਕਦੇ ਫਿਰੋਗੇ। ਉਹ ਇਹੋ ਜਿਹਾ ਟਾਈਮ ਹੋਊਗਾ ਜਦੋਂ ਟੋਪੀ ਵਾਲੇ ਤੁਹਾਡੇ ਉੱਤੇ ਰਾਜ ਕਰਨਗੇ ਤੇ ਉਹ ਟੋਪੀ ਵਾਲਿਆਂ ਕੋਲ ਇੰਨੀ ਤਾਕਤ ਹੋਊਗੀ ਕਿ ਉਹ ਜਿਵੇਂ ਚਾਹਣਗੇ ਤੁਸੀਂ ਉਵੇਂ ਹੀ ਕਰੋਗੇ। ਇਹ ਟੋਪੀ ਵਾਲੇ ਸਮੁੰਦਰ ਤੋਂ ਪਾਰੋਂ ਆਉਣਗੇ, ਸਾਰੀ ਤਾਕਤ ਇਹਨਾਂ ਟੋਪੀ ਵਾਲਿਆਂ ਦੇ ਹੱਥ ਵਿੱਚ ਹੋਊਗੀ। ਇਹ ਟੋਪੀ ਵਾਲੇ ਜ਼ਮੀਨੀ ਤੌਰ ਤੇ ਬਹੁਤ ਜ਼ਿਆਦਾ ਸੁਧਾਰ ਕਰਨਗੇ, ਪਰ ਖਾਲਸਾ ਉਦੋਂ ਉਹਨਾਂ ਤੋਂ ਡਰ ਕੇ ਰਹੇਗਾ ਕਿਉਂਕਿ ਸਾਰੀ ਤਾਕਤ ਉਹਨਾਂ ਕੋਲ ਹੋਊਗੀ। ਉਸ ਸਮੇਂ ਸਾਰਾ ਖਾਲਸਾ ਲਾਚਾਰੀ ਦੀ ਹਾਲਤ ਵਿੱਚ ਹੋਊਗਾ। ਇਸ ਸਮੇਂ ਤਾਂ ਤੁਸੀਂ ਮੇਰੇ ਵਚਨਾਂ ਤੇ ਭਰੋਸਾ ਨਹੀਂ ਕਰ ਰਹੇ, ਪਰ ਯਾਦ ਰੱਖਿਓ, ਆਉਣ ਵਾਲੇ 250 ਸਾਲਾਂ ਤੱਕ ਸਿੱਖ ਕੌਮ ਨੂੰ ਬਹੁਤ ਦੁੱਖ ਕੱਟਣੇ ਪੈਣਗੇ। ਇਹਨਾਂ ਵਚਨਾਂ ਤੋਂ ਬਾਅਦ 1708 ਈਸਵੀ ਨੂੰ ਸ੍ਰੀ guru gobind singh ji ਜੋਤੀ ਜੋਤ ਸਮਾ ਗਏ ਤੇ 1708 ਈਸਵੀ ਤੋਂ ਬਾਅਦ ਯਾਨੀ ਕਿ 250 ਸਾਲ ਬਾਅਦ 1958 ਵਿੱਚ ਗੁਰੂ ਸਾਹਿਬ ਨੇ ਦੁੱਖ ਦਾ ਸਮਾਂ ਦੱਸਿਆ ਸੀ ਤੇ ਬਿਲਕੁਲ ਅਜਿਹਾ ਹੀ ਹੋਇਆ। ਇਹ ਵਚਨ ਗੁਰੂ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਹੇ ਸੀ। ਲਗਭਗ 40 ਸਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ। ਇਸ ਤੋਂ ਬਾਅਦ ਸਿੱਖਾਂ ਉੱਤੇ ਦੁੱਖ ਦਾ ਸਮਾਂ ਆ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਗੁਜ਼ਰ ਜਾਣ ਤੋਂ ਬਾਅਦ ਅੰਗਰੇਜ਼ਾਂ ਦੀਆਂ ਕੂਟਨੀਤੀਆਂ, ਜਰਨੈਲਾਂ ਦੀਆਂ ਗਦਾਰੀਆਂ ਤੇ ਡੋਗਰਿਆਂ ਦੀਆਂ ਬੇਈਮਾਨੀਆਂ ਨੇ ਸਿੱਖ ਕੌਮ ਨੂੰ ਕਮਜ਼ੋਰ ਕਰ ਦਿੱਤਾ। ਇਸ ਦੇ ਬਾਅਦ ਗੁਰੂ ਸਾਹਿਬ ਨੇ ਅੰਗਰੇਜ਼ਾਂ ਦੇ ਉੱਪਰ ਵਚਨ ਕਹੇ ਕਿ ਮੱਲਕਾ ਵਿਕਟੋਰੀਆ ਦਾ ਰਾਜ 90 ਸਾਲ ਰਹੂਗਾ, ਫਿਰ ਉਹਨਾਂ ਨੂੰ ਵੀ ਉੱਥੋਂ ਜਾਣਾ ਪਊਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1857 ਈਸਵੀ ਨੂੰ ਹਿੰਦੁਸਤਾਨੀ ਫੌਜਾਂ ਨੇ ਕਾਫੀ ਜ਼ਿਆਦਾ ਗਦਰ ਮਚਾਇਆ ਸੀ, ਪਰ ਉਹ ਕਾਮਯਾਬ ਨਹੀਂ ਹੋਏ। ਪਰ ਇਸ ਤੋਂ ਪੂਰੇ 90 ਸਾਲ ਬਾਅਦ ਯਾਨੀ ਕਿ 1947 ਨੂੰ ਅੰਗਰੇਜ਼ਾਂ ਨੂੰ ਹਿੰਦੁਸਤਾਨ ਛੱਡਣਾ ਪਿਆ। ਹੁਣ ਤੁਹਾਨੂੰ ਦੱਸਦੇ ਹਾਂ ਪਿੱਪਲ ਵਾਲੀ ਗੱਲ, ਜਿਸ ਤੋਂ ਮਹਾਰਾਣੀ ਵਿਕਟੋਰੀਆ ਡਰ ਗਈ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਅੰਗਰੇਜ਼ਾਂ ਦਾ ਰਾਜ ਆ ਗਿਆ ਸੀ। ਉਦੋਂ ਪੰਜਾਬ ਉੱਤੇ ਪੂਰੀ ਤਰ੍ਹਾਂ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਸੀ।
ਕਬਜ਼ੇ ਤੋਂ ਬਾਅਦ ਪੰਜਾਬ ਦੀਆਂ ਬਹੁਤ ਗੁਪਤ ਪੁਸਤਕਾਂ ਪੰਜਾਬ ਦੇ ਵੱਡੇ ਵੱਡੇ ਸਰਦਾਰਾਂ ਦੀਆਂ ਲਾਇਬ੍ਰੇਰੀਆਂ ਵਿੱਚ ਪਈਆਂ ਹੋਈਆਂ ਸੀ। ਇਹਨਾਂ ਵਿੱਚੋਂ ਇੱਕ ਸਰਦਾਰ ਅਤਰ ਸਿੰਘ ਸੀ, ਜਿਹਨੂੰ ਇਲਮ ਦਾ ਸਮੁੰਦਰ ਮਤਲਬ ਵਿੱਦਿਆ ਦਾ ਸਾਗਰ ਆਖਿਆ ਜਾਂਦਾ ਸੀ। ਸਰਦਾਰ ਅਤਰ ਸਿੰਘ ਅਰਬੀ ਅਤੇ ਫ੍ਰੈਂਚ ਭਾਸ਼ਾ ਚੰਗੀ ਤਰ੍ਹਾਂ ਜਾਣਦਾ ਸੀ। ਉਹ ਅੰਗਰੇਜ਼ੀ ਭਾਸ਼ਾ ਵੀ ਜਾਣਦਾ ਸੀ। ਜਦੋਂ ਪੰਜਾਬ ਉੱਤੇ ਅੰਗਰੇਜ਼ਾਂ ਦਾ ਰਾਜ ਆ ਗਿਆ, ਉਦੋਂ ਅਤਰ ਸਿੰਘ ਵੀ ਰਾਣੀ ਵਿਕਟੋਰੀਆ ਦਾ ਭਗਤ ਬਣ ਗਿਆ ਸੀ। ਜਦੋਂ ਰਾਣੀ ਵਿਕਟੋਰੀਆ ਨੇ ਆਪਦੇ ਆਪ ਨੂੰ ਪੰਜਾਬ ਦੀ ਰਾਣੀ ਘੋਸ਼ਿਤ ਕਰਨਾ ਸੀ, ਉਦੋਂ ਉਸਨੇ ਵੱਡੇ ਵੱਡੇ ਲੋਕਾਂ ਨੂੰ ਆਪਦੇ ਸਮਾਗਮ ਵਿੱਚ ਸੱਦਿਆ ਸੀ। ਇਹ ਤਾਂ ਸਭ ਜਾਣਦੇ ਹੀ ਹਨ ਕਿ ਰਾਣੀ ਨੇ ਸਮਾਗਮ ਵਿੱਚ ਸਿਰਫ ਕਹਿੰਦੇ ਕਹਾਉਂਦੇ ਬੰਦੇ ਹੀ ਸੱਦਣੇ ਸੀ, ਜਿਹੜੇ ਹਿੰਦੁਸਤਾਨ ਵਿੱਚ ਬਹੁਤ ਤਾਕਤਵਰ ਅਹੁਦੇਦਾਰ ਸੀ। ਉਹਨਾਂ ਬੰਦਿਆਂ ਵਿੱਚੋਂ ਇੱਕ ਸਰਦਾਰ ਅਤਰ ਸਿੰਘ ਵੀ ਸ਼ਾਮਿਲ ਸੀ। ਸਰਦਾਰ ਅਤਰ ਸਿੰਘ ਨੇ ਸੋਚਿਆ ਕਿ ਰਾਣੀ ਨੂੰ ਕਿਹੜਾ ਤੋਹਫਾ ਭੇਟ ਕੀਤਾ ਜਾਵੇ। ਫਿਰ ਸਰਦਾਰ ਅਤਰ ਸਿੰਘ ਨੇ ਰਾਣੀ ਵਿਕਟੋਰੀਆ ਨੂੰ ਇੱਕ ਗ੍ਰੰਥ ਭੇਟ ਕਰਨ ਬਾਰੇ ਸੋਚਿਆ, ਜਿਸ ਗ੍ਰੰਥ ਦਾ ਨਾਮ ਸੀ ਸਾਖੀ ਪੋਥੀ। ਸਰਦਾਰ ਅਤਰ ਸਿੰਘ ਨੇ ਸਾਖੀ ਪੋਥੀ ਨੂੰ ਇੰਗਲਿਸ਼ ਵਿੱਚ ਲਿਖ ਦਿੱਤਾ ਤੇ ਰਾਣੀ ਵਿਕਟੋਰੀਆ ਨੂੰ ਭੇਟ ਕਰ ਦਿੱਤਾ। ਰਾਣੀ ਵਿਕਟੋਰੀਆ ਨੇ ਇਸ ਨੂੰ ਬਹੁਤ ਗੌਰ ਨਾਲ ਪੜ੍ਹਿਆ। ਰਾਣੀ ਵਿਕਟੋਰੀਆ ਨੂੰ ਸਾਖੀ ਪੋਥੀ ਵਿੱਚ ਅਜਿਹੀ ਸਾਖੀ ਲੱਭੀ ਜੋ ਕਿ ਮੁਸ਼ਕਲ ਨਾਲ 2 ਪੈਰਿਆਂ ਦੀ ਹੋਊਗੀ। ਇਸ ਸਾਖੀ ਵਿੱਚ ਇਦਾਂ ਲਿਖਿਆ ਹੋਇਆ ਸੀ ਕਿ ਸ੍ਰੀ guru gobind singh ji ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਲਈ ਦੱਖਣ ਵੱਲ ਚੱਲ ਰਹੇ ਸੀ, ਕਿਉਂਕਿ ਸ੍ਰੀ guru gobind singh ji ਔਰੰਗਜ਼ੇਬ ਨੂੰ ਮਿਲ ਕੇ ਮਸਲਿਆਂ ਦਾ ਨਿਪਟਾਰਾ ਕਰਨਾ ਚਾਹੁੰਦੇ ਸੀ। ਸ੍ਰੀ guru gobind singh ji ਹਰ ਦਿਨ 10 ਮੀਲ ਦਾ ਸਫ਼ਰ ਤੈਅ ਕਰਦੇ ਸੀ। ਸਫ਼ਰ ਕਰਦੇ ਕਰਦੇ ਉਹ ਇੱਕ ਪਿੰਡ ਵਿੱਚ ਜਾ ਪਹੁੰਚੇ ਜਿੱਥੇ ਬਹੁਤ ਵੱਡੀ ਜੰਡ ਦੀ ਝਿੜੀ ਸੀ। ਉਸ ਵੱਡੇ ਜੰਡ ਦਰਖਤ ਦੇ ਮੁੱਢ ਵਿੱਚ ਇੱਕ ਕੋਮਲ ਪਿੱਪਲ ਦਾ ਨਿੱਕਾ ਜਿਹਾ ਪੌਦਾ ਉੱਗਿਆ ਹੋਇਆ ਸੀ। ਦਸਮ ਪਿਤਾ ਨੇ ਇਸ ਪੌਦੇ ਨੂੰ ਧਿਆਨ ਨਾਲ ਦੇਖਦੇ ਹੋਏ ਵਚਨ ਕਰਦੇ ਹੋਏ ਕਿਹਾ, ਪਿੱਪਲ ਦਾ ਇਸ ਰੇਗਿਸਤਾਨੀ ਇਲਾਕੇ ਵਿੱਚ ਉੱਗਣਾ ਸੰਭਵ ਤਾਂ ਨਹੀਂ, ਪਰ ਇੱਕ ਨਿੱਕਾ ਜਿਹਾ ਪਿੱਪਲ ਦਾ ਬੂਟਾ ਇੱਕ ਦਿਨ ਵੱਡਾ ਬਿਰਖ ਦਾ ਰੂਪ ਧਾਰੂਗਾ। ਮਹਾਰਾਜਾ ਕਹਿੰਦੇ ਹਨ ਕਿ ਬਿਰਖ ਨਾ ਕੇਵਲ ਜੰਡ ਜਿੱਡਾ ਵੱਡਾ ਹੋਵੇਗਾ, ਸਗੋਂ ਜੰਡ ਦੀ ਸਮੁੱਚੀ ਹੋਂਦ ਤੇ ਭਾਰੀ ਹੋ ਜਾਊਗਾ। ਜਿਸ ਦਿਨ ਇਸ ਪਿੱਪਲ ਨੇ ਜੰਡ ਨੂੰ ਖਤਮ ਕਰ ਦਿੱਤਾ, ਉਸ ਦਿਨ ਮੇਰੇ ਖਾਲਸਾ ਦਾ ਪ੍ਰਤਾਪ ਤੇਜ਼ੀ ਨਾਲ ਵਧੂਗਾ। ਖਾਲਸਾ ਸੰਸਾਰ ਦੀਆਂ ਚੌਹਾਂ ਕੋਟਾਂ ਵਿੱਚ ਫੈਲ ਜਾਊਗਾ ਤੇ ਦਿੱਲੀ ਦੀ ਪਾਤਸ਼ਾਹੀ ਖਾਲਸਾ ਪੰਥ ਦੀ ਝੋਲੀ ਵਿੱਚ ਪ੍ਰਥਮ ਇਨਾਮ ਵਜੋਂ ਪੈ ਜਾਊਗੀ। ਜਦੋਂ ਇਹ ਪਿੱਪਲ ਬਿਰਖ ਪੂਰਨ ਤਰ੍ਹਾਂ ਤੇ ਜੰਡ ਤੇ ਛਾ ਜਾਊਗਾ, ਮਤਲਬ ਕਿ ਜੰਡ ਦੀ ਸਾਰੀ ਹੋਂਦ ਮਿਟ ਜਾਊਗੀ ਤੇ ਸਿਰਫ ਪਿੱਪਲ ਹੀ ਰਹਿ ਜਾਊਗਾ, ਉਦੋਂ ਖਾਲਸਾ ਪੰਥ ਜਿਹਦੀ ਸਿਰਜਣਾ ਮੈਂ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨਾਲ ਕੀਤੀ ਹੈ, ਵਿਸ਼ਵ ਵਿਆਪੀ ਸਮਾਜ ਪੂਰਵਕ ਕਰੇਗਾ, ਜੋ ਕਿ 5000 ਤੱਕ ਵਧੇ ਫੁੱਲੇਗਾ। ਇਹ ਸ਼ਬਦ ਉਸ ਸਾਖੀ ਵਿੱਚ ਅੰਕਿਤ ਸਨ। ਜਦੋਂ ਮਲਕਾ ਵਿਕਟੋਰੀਆ ਨੇ ਇਹ ਵਾਰਤਾ ਪੜ੍ਹੀ ਤੇ ਉਹ ਭੈਭੀਤ ਹੋ ਗਈ। ਮਲਕਾ ਵਿਕਟੋਰੀਆ ਨੇ ਡਰ ਕੇ ਹਿੰਦੁਸਤਾਨ ਦੇ ਗਵਰਨਰ ਜਨਰਲ ਨੂੰ ਕਲਕੱਤਾ ਤੋਂ ਇੱਕ ਪੱਤਰ ਲਿਖਿਆ। ਉਹ ਕਹਿੰਦੀ, ਕਿਰਪਾ ਕਰਕੇ ਛੇਤੀ ਪਤਾ ਕਰਕੇ ਦੱਸੋ ਕਿ ਪਿੱਪਲ ਦੀ ਕਰੁੰਬਲ ਤੇ ਜੜ ਦਾ ਕਿੰਨਾ ਕੁ ਆਕਾਰ ਹੁੰਦਾ ਹੈ, ਜਿਹੜਾ ਉਸ ਮਹਾਰਾਜ ਨੇ ਦੱਸਿਆ ਸੀ। ਮਲਕਾ ਦੇ ਹੁਕਮ ਦੀ ਤਾਲਮ ਹੋਈ। ਹਿੰਦੁਸਤਾਨ ਤੋਂ ਇਹ ਰਿਪੋਰਟ ਆਈ ਕਿ ਪਿੱਪਲ ਦਾ ਰੁੱਖ 1.5 ਫੁੱਟ ਦਾ ਹੀ ਹੈ। ਉਸ ਤੋਂ ਬਾਅਦ ਮਲਕਾ ਵਿਕਟੋਰੀਆ ਨੇ ਰੋਇਲ ਬੋਟੈਨੀਕਲ ਪ੍ਰੋਫੈਸਰ, ਜੋ ਕਿ ਦਰਖਤਾਂ ਦੇ ਸ਼ਾਹੀ ਮਾਹਿਰ ਸਨ, ਉਹਨਾਂ ਨਾਲ ਵਾਰਤਾਲਾਪ ਕੀਤੀ, ਜੋ ਕਿ ਦਰਖਤਾਂ ਦੇ ਬਾਰੇ ਬਹੁਤ ਜਾਣਦਾ ਸੀ। ਉਸਨੇ ਮਲਕਾ ਵਿਕਟੋਰੀਆ ਨੂੰ ਦੱਸਿਆ ਕਿ ਹਜ਼ੂਰ, ਇਹ ਬਿਰਖ ਬਹੁਤ ਹੌਲੀ-ਹੌਲੀ ਵਧਦਾ ਫੁੱਲਦਾ ਹੈ ਤੇ ਪਿੱਪਲ ਦੇ ਬੂਟੇ ਨੂੰ ਵੱਡਾ ਹੋਣ ਲਈ 100 ਸਾਲ ਲੱਗ ਜਾਣਗੇ। ਇਹ ਗੱਲ ਸੁਣ ਕੇ ਮਲਕਾ ਵਿਕਟੋਰੀਆ ਦੀ ਜਾਨ ਵਿੱਚ ਜਾਨ ਆਈ ਤੇ ਉਹ ਸਾਰੀ ਰਾਤ ਰੱਜ ਕੇ ਸੁੱਤੀ, ਕਿਉਂਕਿ ਉਸ ਨੂੰ ਯਕੀਨ ਹੋ ਗਿਆ ਸੀ ਕਿ 100 ਸਾਲ ਤਾਂ ਉਹਨਾਂ ਦਾ ਰਾਜ ਪੱਕਾ ਹੈ, ਕਿਉਂਕਿ ਪਿੱਪਲ ਦਾ ਬੂਟਾ ਹੌਲੀ-ਹੌਲੀ ਵੱਡਾ ਹੋਣਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 100 ਸਾਲ ਤੱਕ ਅੰਗਰੇਜ਼ੀ ਰਾਜ ਦਾ ਬੋਲਬਾਲਾ ਰਿਹਾ, ਤਾਂ ਇਸ ਤੋਂ ਪਿੱਛੋਂ ਹਿੰਦੁਸਤਾਨ ਵਿੱਚ ਗੜਬੜ ਸ਼ੁਰੂ ਹੋ ਗਈ ਤੇ ਅੰਗਰੇਜ਼ ਆਪਣੀ ਜਾਨ ਬਚਾ ਕੇ ਇੱਥੋਂ ਭੱਜ ਗਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਬੜੀ ਜ਼ਿਆਦਾ ਵਧੀਆ ਸੀ। ਅਸੀਂ ਪਹਿਲੋਂ ਵੀ ਕਈ ਵੀਡੀਓ ਇਹਨਾਂ 'ਤੇ, guru gobind singh ji 'ਤੇ ਬਣਾਈਆਂ ਹੈ ਔਰ ਉਹਨਾਂ ਦੀ ਬਹਾਦਰੀ ਨੂੰ ਸਾਡਾ ਸਲਾਮ ਹੈ। ਔਰ ਜਿਹੜੀ ਉਹਨਾਂ ਨੇ ਅਸੀਂ ਆਹ ਵੀਡੀਓ ਦੇਖਣ ਡਏ ਸੀ, ਇਹਦੇ ਵਿੱਚ ਉਹਨਾਂ ਨੇ ਪੇਸ਼ਨਗੋਈ ਕੀਤੀ ਸੀ ਕਿ ਪਿੱਪਲ ਦੇ ਦਰਖਤ ਦੀ, ਕਿ ਪਿੱਪਲ ਦਾ ਦਰਖਤ ਉਹਨਾਂ ਨੇ ਵੇਖ ਕੇ ਕਿਹਾ ਕਿ ਜਿੰਨੀ ਦੇਰ ਇਹ ਵੱਡਾ ਹੋ ਕੇ ਇਹ ਖ਼ਤਮ ਨਹੀਂ ਹੋਏਗਾ, ਉਨੀ ਦੇਰ ਅੰਗਰੇਜ਼ਾਂ ਦਾ ਰਾਜ ਰਹੇਗਾ। ਔਰ ਉਸ ਤੋਂ ਬਾਅਦ ਸਿੱਖਾਂ ਦਾ ਕਿ ਖਾਲਸਾ, ਜਿਹੜਾ ਖਾਲਸਾ ਉਹਦਾ ਰਾਜ ਹੋ ਜਾਏਗਾ। ਇਹ ਬਿਲਕੁਲ ਉਹਨਾਂ ਦੀ ਗੱਲ ਸਹੀ ਸੱਚ ਸਾਬਤ ਹੋਈ ਕਿ ਜਿਸ ਲਈ ਕਿ ਮਲਕਾ ਵਿਕਟੋਰੀਆ ਨੂੰ ਉਹਨਾਂ ਨੇ, ਅਤਾ ਸਿੰਘ ਜੀ ਨੇ ਉਹਨਾਂ ਨੂੰ ਉਹ ਗਿਫਟ ਕੀਤਾ, ਉਹਨਾਂ ਨੇ ਉਹ ਪੜ੍ਹਿਆ, ਉਹ ਤਾਂ ਡਰ ਗਈ ਕਿ ਇਹ ਤਾਂ ਸਾਡਾ ਰਾਜ ਜਿਹੜਾ ਵਾ ਇਹ ਖਤਰੇ 'ਚ। ਉਹਨੇ ਇੱਕ ਜਿਹੜਾ ਸਾਇੰਟਿਸਟ ਸੀ ਪੌਦਿਆਂ ਦੇ ਬਾਰੇ ਵਿੱਚ, ਉਹਨੂੰ ਉੱਥੇ ਭੇਜਿਆ ਕਿ ਜਾਓ ਦੇਖ ਕੇ ਆਓ ਕਿ ਉਹ ਪਿੱਪਲ ਕਿੰਨਾ ਜ਼ਮੀਨ ਦੇ ਅੰਦਰ ਹੈ, ਬਾਹਰ ਹੈ, ਕਿੰਨੀ ਉਹ ਦੇਰ ਰਹੇਗਾ। ਔਰ ਜਿਸ ਲਈ ਉਹਨੇ ਦੇਖਿਆ, ਉਹਨੇ ਕਿਹਾ ਹਜੇ ਤਾਂ ਉਹ ਬਹੁਤ ਆਹਿਸਤਾ ਪਿੱਪਲ ਦਾ ਦਰਖਤ ਕਿਉਂਕਿ ਵੱਧਦਾ ਵਾ, ਉਹਨਾਂ ਨੇ ਕਿਹਾ ਉਹਨੂੰ 100 ਸਾਲ ਲੱਗ ਸਕਦੇ ਨੇ। ਔਰ ਮਲਕਾ ਵਿਕਟੋਰੀਆ ਇਸ ਤੋਂ ਖੁਸ਼ ਹੋ ਗਈ ਕਿ ਹਜੇ 100 ਸਾਲ ਸਾਡੀ ਹਕੂਮਤ ਰਹੇਗੀ, ਅਸੀਂ ਰਾਜ ਕਰਾਂਗੇ। ਲੇਕਿਨ ਉਹਨਾਂ ਦੀ ਗੱਲ ਬਿਲਕੁਲ ਸਹੀ ਰਹੀ। 90 ਸਾਲ ਉਹਨਾਂ ਨੇ ਰਾਜ ਕੀਤਾ ਔਰ 1947 ਦੇ ਵਿੱਚ ਉਹਨਾਂ ਦਾ ਰਾਜ ਖਤਮ ਹੋ ਗਿਆ ਔਰ ਸਿੱਖਾਂ ਨੂੰ ਇੱਕ ਆਪਣਾ ਅਲੱਗਾ ਮਿਲ ਗਿਆ। ਬਹੁਤ ਵਧੀਆ ਵੀਡੀਓ ਸੀ ਔਰ guru gobind singh ji ਦੀ ਬਹਾਦਰੀ ਦੀਆਂ ਅਸੀਂ ਪਹਿਲਾਂ ਵੀਡੀਓ ਬਣਾਈਆਂ, ਮੈਂ ਬੜੀ ਸੁਣੀ ਹੈ ਕਿ ਬਹੁਤ ਜ਼ਿਆਦਾ ਬਹਾਦਰ ਸੀ। ਉਹਨਾਂ ਦੇ ਛੋਟੇ ਸਾਹਿਬਜ਼ਾਦੇ, ਉਹਨਾਂ 'ਤੇ ਵੀ ਵੀਡੀਓ ਬਣਾਈਆਂ। ਤੁਸੀਂ ਉਹਨਾਂ ਵੀਡੀਓ ਨੂੰ ਵੀ ਲਾਜ਼ਮੀ ਜ਼ਰੂਰ ਦੇਖਿਓ, ਬਹੁਤ ਵਧੀਆ ਵੀਡੀਓ ਹੈ। ਤੁਹਾਨੂੰ ਕਿੰਜ ਦੀ ਲੱਗੀ, ਤੁਸੀਂ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਕਮੈਂਟ ਲਾਜ਼ਮੀ ਕਰਿਆ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰੋ।